ਅੱਜ ਸਦੀ ਦਾ ਇਤਿਹਾਸਕ ਦਿਨ ਕਹੀਏ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਅੱਜ ਸ੍ਰੀ ਰਾਮ ਲੱਲਾ ਅੱਜ ਆਪਣੇ ਨਿਵਾਸ ਸਥਾਨ ਤੇ ਪਰਤ ਗਏ ਨੇ ਤੇ ਦੇਸ਼ ਭਰ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਆ। ਕੋਈ ਮਾਰਕੀਟ, ਕੋਈ ਜਿਹੜੀ ਆ ਜਗ੍ਹਾ ਇਸ ਤਰ੍ਹਾਂ ਨਹੀਂ ਜਿੱਥੇ ਅੱਜ Ayodhya ਦੇ ਵਿੱਚ ਜਿਹੜਾ ਸਮਾਗਮ ਚੱਲ ਰਿਹਾ, ਜਿੱਥੇ ਰਾਮ ਲੱਲਾ ਜੀ ਆਪਣੇ ਜਿਹੜੀ ਆ ਨਿਵਾਸ ਸਥਾਨ ਤੇ ਪਰਤੇ ਨੇ, ਪ੍ਰਾਣ ਪ੍ਰਤਿਸ਼ਠਾ ਹੋਈ ਆ। ਉਹਨੂੰ ਲੈ ਕੇ ਅੱਜ ਪੂਰੇ ਦੇਸ਼ ਭਰ 'ਚ ਜਿਹੜਾ ਖੁਸ਼ੀ ਦਾ, ਉਤਸ਼ਾਹ ਦਾ ਮਾਹੌਲ ਆ। ਲੋਕ ਇਸ ਦਿਨ ਨੂੰ ਜਿਹੜਾ ਆਪਣੀ ਖੁਸ਼ੀ ਨਾਲ ਨੱਚ ਗਾ ਕੇ ਮਨਾ ਰਹੇ ਨੇ, ਕਿਉਂਕਿ ਜਿੱਥੇ ਚੌਦਾਂ ਸਾਲ ਦੇ ਵਨਵਾਸ ਤੋਂ ਬਾਅਦ ਜਦੋਂ Ayodhya ਰਾਮ ਜੀ ਪਰਤੇ ਸੀ ਤਾਂ ਦੀਵਾਲੀ ਮਨਾਈ ਗਈ ਸੀ, ਪਰ ਹੁਣ ਤਾਂ ਕਹਿੰਦੇ ਪੰਜ ਸੌ ਸਾਲ ਬਾਅਦ ਰਾਮ ਜੀ ਆਪਣੇ ਜਿਹੜੇ ਨਿਵਾਸ ਸਥਾਨ ਤੇ ਪਰਤੇ ਨੇ ਤੇ ਰਾਮ ਲੱਲਾ ਜੀ ਆਪਣੇ ਨਿਵਾਸ ਸਥਾਨ ਤੇ ਪਰਤੇ ਨੇ, ਤੇ ਇਹ ਅੱਜ ਇਹ ਸਦੀ ਦਾ ਇਤਿਹਾਸਕ ਦਿਨ ਕਿਉਂ ਨਹੀਂ ਹੋ ਸਕਦਾ? ਸਾਡੇ ਨਾਲ ਕੁਝ ਲੋਕ ਨੇ, ਅਸੀਂ ਗੱਲਬਾਤ ਕਰਦੇ ਹਾਂ। ਵੱਡੀ ਗਿਣਤੀ ਦੇ ਵਿੱਚ ਜਿਹੜਾ ਭੰਗੜਾ ਪਾਇਆ ਹੈ ਤੇ ਗੱਲਬਾਤ ਕਰਾਂਗੇ। ਪੰਡਤ ਜੀ, ਕੀ ਕਹਿਣਾ ਚਾਹੋਗੇ? ਅੱਜ ਸਦੀ ਦਾ ਇਤਿਹਾਸਕ ਦਿਨ ਹੈ।
आज जो है आज जो है तो सबसे बड़े सबसे बड़ा दिन है, क्योंकि कहते हैं कि लगन नहीं जी, मुहूर्त नहीं है, सब है। आज लगन भी आया, मुहूर्त भी आया, क्योंकि तदेव लगनम सुदिनम तदेव तारा बलम चंद्र बलम तदेव। आज जो है द्वादशी का दिन, सोमवार, भगवान सूर्य नारायण जो है तो उत्तरायण हो गए हैं, सबसे पर्व का दिन है। और भगवान श्री राम को जो है तो मोदी जी ने और योगी जी ने जो है तो Ayodhya धाम में बैठा दिया। इससे बड़ा कौन से पर्व दिन होता है। इसलिए मैं जनता का और हिंदुओं का बड़ा शुक्र करता हूं कि भगवान श्री सभी धर्म वालों ने जो है ये आज का दिन माना है, जिस दिन जय श्री राम इस भूतल पृथ्वी पर आए हैं। बोल सियावर रामचंद्र भगवान की।
ਜੈ। ਬਿਲਕੁਲ ਆਨੰਦ ਜੀ, ਬੜੇ ਦੇਖਿਆ ਮੈਂ ਬੜਾ ਭੰਗੜਾ ਵੀ ਪਾ ਲਿਆ, ਖੁਸ਼ੀ ਬੜੀ ਮਨਾਈ ਆ। ਕਿਸ ਤਰ੍ਹਾਂ ਲੱਗਦਾ ਕਿ ਅੱਜ ਜਿਹੜਾ ਇਤਿਹਾਸਕ ਸਦੀ ਦਾ ਜਿਹੜਾ ਇਤਿਹਾਸਕ ਦਿਨ ਜੇ ਕਹਿ ਲਈਏ, ਕਿਉਂਕਿ ਸਾਡੇ ਹਿੱਸੇ ਆਇਆ ਜਿਹੜਾ ਅੱਜ ਦਾ ਦਿਨ, ਕਿਉਂਕਿ ਲੰਬੇ ਸਮੇਂ ਤੋਂ ਪੰਜ ਸੌ ਸਾਲ ਤੋਂ ਜਿਹੜੀ ਆ ਲੜਾਈ ਚੱਲਦੀ ਆ ਕਿ ਰਾਮ ਲੱਲਾ ਜੀ ਆਪਣੇ ਜਿਹੜੇ ਨਿਵਾਸ ਸਥਾਨ ਤੇ ਪਰਤਨ, ਅੱਜ ਉਹ ਸੁਭਾਗਾ ਦਿਨ ਆ ਗਿਆ।
ਵਾਕਿਆ ਹੀ ਜਿਹੜਾ ਤੁਸੀਂ ਕਿਹਾ ਸੁਭਾਗਿਆ ਦਿਨ ਆਇਆ। ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਤੇ ਵਾਰਡ ਵਾਸੀਆਂ ਨੂੰ ਇਸ ਕ- ਸ਼ੁ- ਅਹ ਸ਼ੁਭ ਘੜੀ ਦੀ ਅ, ਆਪਣਾ ਮੁਬਾਰਕਬਾਦ ਦਊਂਗਾ। ਤੇ ਮੈਂ ਜਿਹੜਾ ਇਸ ਸੁਭਾਗਿਆ ਦਿਨ ਆਇਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਸਾਡੇ ਜਿਹੜੇ ਪੂਰਵਜਾਂ ਨੇ ਦੇਖਿਆ ਸੀਗਾ ਜਦੋਂ Ayodhya 'ਚ ਰਾਮ ਜੀ ਵਾਪਸ ਆਏ ਸੀ ਬਨਵਾਸ ਕੱਟ ਕੇ ਚੌਦਾਂ ਸਾਲ ਦਾ, ਉਸ ਤੋਂ ਬਾਅਦ ਸਾਡੀ ਇਹ ਉਹ ਤ੍ਰੇਤਾ ਯੁੱਗ ਸੀਗਾ। ਅੱਜ ਜਿਹੜਾ ਇਹ ਯੁੱਗ ਹੈਗਾ ਕਲਯੁੱਗ ਦੇ ਵਿੱਚ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਸਾਡੇ ਬ- ਬੱਚੇ ਜਾਂ ਸਾਡੇ ਜਿਹੜੇ ਬ- ਪਰਿਵਾਰ ਦੇਖ ਸਕੇ ਹਾਂ, ਜਿਹੜੇ ਇਹ ਸ਼ੁਭ ਘੜੀ ਦੇਖ ਸਕੇ ਹਾਂ।
ਚੌਦਾਂ ਸਾਲ ਦਾ ਬਨਵਾਸ ਕੱਟ ਕੇ ਜਦੋਂ ਆਏ ਸੀ, ਕਹਿੰਦੇ ਦੀਵਾਲੀ ਮਨਾਈ ਗਈ ਸੀ। ਹੁਣ ਤਾਂ ਪੰਜ ਸੌ ਦਾ ਇਹਦਾ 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 ਪੰਜ ਸੌ ਸਾਲ ਦਾ ਬਨਵਾਸ ਹੋ ਗਿਆ।
ਇਹ ਮਹਾਦੀਵਾਲੀ ਹੈ ਜੀ, ਇਹ ਮਹਾ ਦੀਵਾਲੀ ਦੇ ਰੂਪ ਵਿੱਚ ਮਨਾਇਆ ਜਾਏਗਾ। ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ ਮੋਦੀ ਸਰਕਾਰ ਦਾ ਵੀ, ਤੇ ਨਾਲੇ ਮੈਂ ਮੋਦੀ ਸਰਕਾਰ ਨੂੰ ਅਪੀਲ ਵੀ ਕਰਾਂਗਾ ਕਿ ਜਿਹੜਾ ਇਹ ਦਿਨ ਹੈਗਾ ਇਹਨੂੰ ਇਹ ਇਤਿਹਾਸਿਕ ਛੁੱਟੀ ਦਿੱਤੀ ਜਾਵੇ, ਇਸ ਇਸ ਦਿਨ ਦੀ ਨੈਸ਼ਨਲ ਹੋਲੀਡੇ ਕੋਸ਼ਿਸ਼ ਦਿੱਤੀ ਜਾਵੇ।
ਮਨਾਇਆ ਜਾ ਰਿਹਾ।
ਪਰ ਤੁਹਾਨੂੰ ਲੱਗਿਆ ਨਹੀਂ ਅੱਜ ਪੰਜਾਬ ਸਰਕਾਰ ਨੇ ਛੁੱਟੀ ਨਹੀਂ ਕੀਤੀ, ਬਾਕੀ ਸੂਬਿਆਂ ਨੇ ਜਿਹੜੀ ਛੁੱਟੀ ਕਰਤੀ ਹੈ?
ਅਹ ਦੇਖੋ, ਇਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੂੰਗਾ। ਦੇਖੋ, ਇਹ- ਇਹ ਹੋਣੀ ਚਾਹੀਦੀ ਸੀਗੀ, ਬਟ ਇਹ ਇਹਦੇ ਵਿੱਚ ਕੀ ਹੈ ਕਿ ਇਹਦੇ ਚ ਆਪਾਂ ਰਾਜਨੀਤੀ ਨਹੀਂ ਖੇਡਣੀ, ਨਾ ਹੀ ਕਰਨਾ ਚਾਹੁੰਦੇ ਹਾਂ।
ਪਰ ਹੋਣੀ
ਇਸ ਸਮੇਂ ਅਸੀਂ ਜਿਹੜੇ ਜਿਹੜਾ ਅੱਜ ਸਾਡਾ ਪ੍ਰੋਗਰਾਮ ਹੋਇਆ, ਇਹਦੇ ਸਾਰੀਆਂ ਟੀਮਾਂ ਆਈਆਂ ਨੇ, ਚਾਹੇ ਉਹ ਆਪ ਸਰਕਾਰ ਦੇ ਬੰਦੇ ਮੁ- ਆਪਣੇ ਮੋਹਾਲੀ ਦੇ ਕੌਂਸਲਰ ਹੋਣ ਜਾਂ ਅ, ਕਾਂਗਰਸ ਦੇ ਹੋਣ ਜਾਂ ਬੀਜੇਪੀ ਦੇ ਹੋਣ ਜਾਂ ਅਕਾਲੀ ਦਲ, ਸਾਰੇ ਪਹੁੰਚੇ ਸੀ।
ਮੈਮ, ਕੀ ਕਹਿਣਾ ਚਾਹੁੰਦੇ ਹੋ? ਅੱਜ ਇਤਿਹਾਸਕ ਦਿਨ ਆ, ਬੜੇ ਦੇਖਿਆ ਕਾਫੀ ਜ਼ਿਆਦਾ ਖੁਸ਼ੀ ਮਨਾ ਰਹੇ ਹੋ, ਹਰ ਕੋਈ ਜਿਹੜਾ ਇੱਥੇ ਆ ਕੇ ਇਸ ਉਲਾਸ ਦੇ ਵਿੱਚ ਤੁਹਾਡੇ ਨਾਲ ਸ਼ਾਮਲ ਹੋਇਆ।
ਮੈਂ ਸਭ ਤੋਂ ਪਹਿਲਾਂ ਜੀ ਆਪਣੇ ਵਾਰਡ ਵਾਸੀਆਂ ਨੂੰ, ਮੁਹਾਲੀ ਵਾਸੀਆਂ ਨੂੰ, ਦੇਸ਼ ਵਾਸੀ ਸਾਰਿਆਂ ਨੂੰ ਹੀ ਜੀ ਇਸ ਪਾ- ਰਾਮ ਲੱਲਾ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਦੀ ਸਭ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਤੇ ਉਸ ਤੋਂ ਬਾਅਦ ਜਿਹੜਾ ਜੀ ਇਸ- ਜਿਹੜਾ ਇਹ ਉਤਸਵ ਰੱਖਿਆ ਗਿਆ ਸੀਗਾ, ਇਹ ਉਤਸਵ ਦੇ ਵਿੱਚ ਸਾਡੇ ਸਾਰੇ ਹੀ ਵਾਰਡ ਵਾਸੀ, ਸਾਡੇ ਸਾਰੇ ਮੁਹਾਲੀ ਵਾਸੀ ਔਰ ਸਾਰੇ ਹੀ ਸਾਡੇ ਜਿਹੜੇ ਕੌਂਸਲਰ, ਜਿਹੜੇ ਕਿ ਕੋਈ ਜਿਹੜੇ ਮਰਜ਼ੀ ਅਹ, ਪਾਰਟੀ ਨਾਲ ਸੀਗੇ, ਸਾਰਿਆਂ ਨੇ ਆ ਕੇ ਇਸ ਰਾਮ ਲੱਲਾ ਦੇ ਇਸ ਉਤਸਵ ਨੂੰ ਬਹੁਤ ਬੜੀ ਹੀ ਖੁਸ਼ੀ ਨਾਲ ਮਨਾਇਆ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਾਡੇ ਸਿੱਧੂ ਸਾਹਿਬ, ਸਾਡੇ ਅਹ, ਜੀਤੀ ਭਾਜੀ ਮੇਅਰ ਸਾਹਿਬ ਜੀ ਤੇ ਸਾਡੇ ਡਿਪਟੀ ਮੇਅਰ, ਅ, ਸਾਡੇ ਸੀਨੀਅਰ ਡਿਪਟੀ ਮੇਅਰ ਔਰ ਸਾਡੇ ਸ- ਬਹੁਤ ਸਾਰੇ ਕੌਂਸਲਰ ਤੇ ਉਹਨਾਂ ਸਾਰਿਆਂ ਨੇ ਆ ਕੇ ਇੱਥੇ ਹਾਜ਼ਰੀ ਲਗਾਈ ਤੇ ਮੈਂ ਸਾਰਿਆਂ ਦਾ ਹੀ ਦੇ- ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ।
मंदिर के प्रधान।
ਮੈਡਮ ਜੀ, ਕੀ ਕਹਿਣਾ ਚਾਹੁੰਦੇ ਹੋ? ਵੱਡਾ ਹਰ ਮੰਦਿਰ ਦੇ ਵਿੱਚ ਜਿਹੜਾ ਸਮਾਗਮ ਹੁੰਦੇ ਆ, ਅਸੀਂ ਬੜਾ ਉਲਾਸ ਨਾਲ ਮਨਾਉਂਦੇ ਆ, ਪਰ ਅੱਜ ਦਾ ਜਿਹੜਾ ਇਤਿਹਾਸਕ ਦਿਨ ਆ, ਅੱਜ ਦਾ ਜੋ ਦਿਹਾੜਾ ਕਿਵੇਂ ਮਹਿਸੂਸ ਹੁੰਦਾ, ਕਿਉਂਕਿ ਰਾਤ ਦੇ ਹੀ ਜਿਹੜੇ ਸਮਾਗਮ ਚੱਲਦੇ ਨੇ?
ਅੱਜ ਦਾ ਅੱਜ ਦਾ ਅਸੀਂ ਨੂੰ ਬਹੁਤ ਪੂਰਵਜਾਂ ਜਿਹੜੇ ਸਾਡੇ ਬੜੇ ਬੜੇ ਵਡੇਰਿਆਂ ਦੀ ਅੱਡੀ ਮਹਾਨ ਚੀਜ਼ ਹੈ, ਸਾਨੂੰ ਅੱਜ ਅ, ਨਸੀਬ ਹੋਈ ਹੈ। ਅੱਜ ਸਾਨੂੰ ਸਦੀਆਂ ਬਾਅਦ ਸਾਨੂੰ ਖੁਸ਼ ਮੌਕਾ ਮਿਲਿਆ ਖੁਸ਼ੀ ਮਨਾਉਣ ਦਾ। ਸਾਰੇ ਪਾਸੇ ਮੋਹਾਲੀ ਦੇ ਵਿੱਚ ਵੀ, ਸਾਰੇ ਸੰਸਾਰ ਕੇ ਹਰ ਪਾਸੇ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ। ਅਸੀਂ ਫਿਰ ਵੀ ਕਰਦੇ ਹਾਂ, ਇਸ ਦੀ ਛੁੱਟੀ ਹੋਣੀ ਚਾਹੀਦੀ ਹੈ ਇਨ ਫਿਊਚਰ, ਤਾਂ ਕਿ ਦੀਵਾਲੀ ਵਾਂਗੂ ਅਸੀਂ ਇਹਨੂੰ ਮਨਾਈਏ।
ਠੀਕ ਆ। ਮੈਮ, ਅੱਜ ਕੋਈ ਮਾਰਕੀਟ ਇਸ ਤਰ੍ਹਾਂ ਦੀ ਨਹੀਂ ਹੈਗੀ ਜਿੱਥੇ ਕੋਈ ਜਿਹੜਾ ਮਤਲਬ ਖੁਸ਼ੀ ਨਾਲ ਮਨਾਈ ਹੋਵੇ। ਰਾਤ ਦਾ ਜਿਹੜਾ ਦੀਪਮਾਲਾ ਵੀ ਕੀਤੀ ਗਈ ਆ ਤੇ ਅੱਜ ਮੈਂ ਦੇਖਿਆ ਮਾਰਕੀਟ ਤੇ ਹਰ ਕੋਈ ਮਾਰਕੀਟ ਸਜੀ ਹੋਈ ਆ, ਝੰਡੇ ਨੇ ਉੱਥੇ, ਕੇਸਰੀ ਝੰਡੇ ਜਿਹੜੇ ਝੁਲਾਏ ਜਾ ਰਹੇ ਨੇ।
सर, आप जो मार्केट सजने वाली बात बोल रहे हैं वो तो सजेगी, क्योंकि आज सारे सवा सौ करोड़ हिंदुस्तानियों की जो है वो आज दीपावली है। आज हमारे राम जी की प्राण प्रतिष्ठा उत्सव हो रहा है, तो हमारे लिए दीपावली है। हम भी अपने घरों में आज पूरी दीपावली मनाएंगे। जैसे हम अमावस्या कार्तिक की मस्या को मनाते हैं, वैसे आज हम दिवाली मनाएंगे।
ਕਹਿੰਦੇ ਸਿਹਰਾ ਜ਼ਰੂਰ ਬਣਦਾ, ਕਿਉਂਕਿ ਪ੍ਰਧਾਨ ਮੰਤਰੀ, ਮੁੱਖ ਮੰਤਰੀ ਨੇ ਜ- ਜੋਗੀ ਨਾਥ ਜੀ, ਉਹਨਾਂ ਨੂੰ ਜਿਹੜਾ ਬਣਦਾ, ਕਿਉਂਕਿ ਜਿਹੜਾ ਲੰਬਾ ਸੰਘਰਸ਼ ਜ਼ਰੂਰ ਹੋਇਆ, ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ ਗਈਆਂ ਨੇ ਇਸ ਮੰਦਿਰ ਨੂੰ ਬਣਾਉਣ ਲਈ ਤੇ ਹੁਣ ਜਾ ਕੇ ਜਿਹੜਾ ਆਖਰ ਇਹ ਸੁਭਾਗ ਪ੍ਰਾਪਤ ਹੋਇਆ। ਸਦੀ ਦਾ ਇਤਿਹਾਸ ਕਹਿੰਦੇ ਦਿਨ ਆ, ਇਸ ਦੀ ਛੁੱਟੀ ਜ਼ਰੂਰ ਹੋਣੀ ਚਾਹੀਦੀ ਆ। ਅੱਜ ਕੋਈ ਇਸ ਤਰ੍ਹਾਂ ਦੀ ਮਾਰਕੀਟ ਜਾਂ ਕਿਸ ਤਰ੍ਹਾਂ ਦਾ ਕੋਈ ਬਾਜ਼ਾਰ ਜਾਂ ਫਿਰ ਕੋਈ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਘਰ ਕਿਹੜਾ ਨਹੀਂ ਦੇਖਿਆ ਗਿਆ ਜਿੱਥੇ ਕੋਈ ਕੇਸਰੀ ਝੰਡੇ ਨਾ ਜਗ੍ਹਾ। ਰਾਤ ਦੇ ਜਿਹੜੇ ਦੀਪਮਾਲਾ ਕੀਤੀਆਂ ਗਈਆਂ ਨੇ ਤੇ ਹੁਣ ਵੀ ਇੱਥੇ ਵੀ ਜਿਹੜਾ ਨੱਚ ਗਾ ਕੇ ਅੱਜ ਦਾ ਜਿਹੜਾ ਇਤਿਹਾਸਕ ਦਿਨ ਨੂੰ ਯਾਦ ਕੀਤਾ ਜਾ ਰਿਹਾ ਤੇ ਉਹ ਕਹਿੰਦੇ ਨੇ ਕਿ ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ ਕਿ ਅਸੀਂ ਰਾਮ ਲੱਲਾ ਜੀ ਦੇ ਦਰਸ਼ਨ ਕਰ ਸਕੇ ਹਾਂ। Ayodhya ਦੇ ਵਿੱਚ ਤਾਂ ਦੀਵਾਲੀ ਵਰਗਾ ਮਾਹੌਲ ਵੀ ਆ, ਉੱਥੇ ਮੋਹਾਲੀ ਦੇ ਵਿੱਚ ਵੀ ਇਹ ਮਾਹੌਲ ਦੇਖਣ ਨੂੰ ਮਿਲ ਰਿਹਾ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi.